Good morning. ਇਨਸਾਨ ਦੀ ਜਿਹੜੀ ਫਿਤਰਤ ਹੈ, ਉਹ ਦੂਜਿਆਂ 'ਤੇ ਵਿਸ਼ਵਾਸ ਕਰਨ ਵਾਲੀ ਘੱਟ ਅਤੇ ਸ਼ੱਕ ਕਰਨ ਵਾਲੀ ਜ਼ਿਆਦਾ ਬਣ ਚੁੱਕੀ ਹੈ। ਇੱਕ ਸਮੁੰਦਰ ਦੇ ਕੰਢੇ 'ਤੇ ਇੱਕ ਪਰਿਵਾਰ ਪਿਕਨਿਕ ਮਨਾਉਣ ਗਿਆ। ਉਹ ਪਰਿਵਾਰ ਪੂਰਾ ਉੱਥੇ ਬੈਠਾ ਸੀਗਾ, ਬੱਚੇ ਖੇਡਦੇ ਸੀਗੇ ਪਾਣੀ ਦੀਆਂ ਛੱਲਾਂ ਦੇ ਨਾਲ। ਉਹ ਪਰਿਵਾਰ ਨੇ ਕੀ ਦੇਖਿਆ ਕਿ ਦੂਰੋਂ ਨਾ ਇੱਕ ਔਰਤ ਤੁਰੀ ਆ ਰਹੀ ਆ, ਚਿੱਟੇ ਵਾਲ ਆ ਉਹਦੇ ਅਤੇ ਉਹਦੇ ਹੱਥ 'ਚ ਨਾ ਇੱਕ ਮੋਢੇ 'ਤੇ ਇੱਦਾਂ ਥੈਲਾ ਪਾਇਆ ਹੋਇਆ, ਅਤੇ ਉਹ ਹੌਲੀ ਹੌਲੀ ਆਪਣੇ ਸਮੁੰਦਰ ਦੇ ਕੰਢੇ ਤੋਂ ਨਾ ਕੁਛ ਚੀਜ਼ਾਂ ਚੱਕ ਕੇ ਉਸ ਥੈਲੇ 'ਚ ਪਾਈ ਜਾ ਰਹੀ ਆ। ਅਤੇ ਉਹ ਦੂਰੋਂ ਤੁਰੀ ਆਉਂਦੀ ਹੌਲੀ ਹੌਲੀ ਉਹਨਾਂ ਦੇ ਨੇੜੇ ਪਹੁੰਚ ਗਈ। ਉਹ ਜਿਹੜੇ ਮੀਆਂ ਬੀਵੀ ਬੈਠੇ ਸੀ ਉੱਥੇ, ਉਹਨਾਂ ਨੂੰ ਨਾ ਬੜਿਆ ਰਹੱਸਮਈ ਜਿਹਾ ਲੱਗਿਆ ਉਹਦਾ ਜਿਹੜਾ ਪਹਿਰਾਵਾ ਸੀਗਾ ਅਤੇ ਜੋ ਉਹ ਕਰ ਰਹੀ ਸੀ ਵੀ ਇੱਥੋਂ ਕੀ ਚੁੱਕ ਰਹੀ ਆ। ਉਹਨਾਂ ਦੇ ਮਨ ਦੇ ਵਿੱਚ ਇੱਕ ਸ਼ੱਕ ਦੀ ਲਹਿਰ ਜਿਹੜੀ ਆ ਉਹ ਦੌੜ ਗਈ ਅਤੇ ਉਹ ਫਟਾਫਟ ਭੱਜ ਕੇ ਬੱਚਿਆਂ ਦੇ ਕੋਲ, ਜਿੱਦਾਂ ਜਿੱਦਾਂ ਉਹ ਆ ਰਹੀ ਸੀ ਨੇੜੇ, ਬੱਚਿਆਂ ਦੇ ਕੋਲ ਗਿਆ ਬੰਦਾ ਉੱਠ ਕੇ ਅਤੇ ਉਹਨਾਂ ਨੂੰ ਕਹਿੰਦਾ ਵੀ ਇਹਦੇ ਨੇੜੇ ਨਹੀਂ ਜਾਣਾ, ਇਹਦੇ ਤੋਂ ਬਚ ਕੇ ਰਹਿਣਾ, ਥੋੜ੍ਹਾ ਦੂਰ ਰਹਿਣਾ। ਤਾਂ ਉਹਨਾਂ ਨੇ ਵੀ ਪਿੱਠ ਕਰ ਲਈ ਉੱਧਰ ਅਤੇ ਹੌਲੀ ਹੌਲੀ ਔਰਤ ਬਿਲਕੁਲ ਨੇੜੇ ਆ ਗਈ ਉਹਨਾਂ ਦੇ, ਉਸ ਪਰਿਵਾਰ ਦੇ ਜਿੱਥੇ ਉਹ ਬੈਠੇ ਸੀਗੇ, ਅਤੇ ਉਹਨੇ ਉਹਨਾਂ ਵੱਲ ਦੇਖਿਆ, ਕੋਸ਼ਿਸ਼ ਕੀਤੀ ਵੀ ਅੱਖ ਮਿਲੇ, ਮੁਸਕਰਾਹਟ ਉਹਨੇ ਥੋੜ੍ਹੀ ਜਿਹੀ ਪੇਸ਼ ਕੀਤੀ, ਉਹਨਾਂ ਵੱਲ ਦੇਖਿਆ, ਪਰ ਉਹਨਾਂ ਨੇ ਨਾ ਇਗਨੋਰ ਮਾਰਤਾ, ਦੂਜੇ ਪਾਸੇ ਦੇਖਣ ਲੱਗ ਗਏ। ਪਤਾ ਕਿਉਂਕਿ ਅੰਦਰੋਂ ਮਾਇੰਡ 'ਚ ਸੀਗਾ ਵੀ ਦੇਖ ਵੀ ਰਹੇ ਸੀ ਇੱਕ ਅੱਖ ਨਾਲ, ਪਰ ਉਹਨਾਂ ਨੇ ਇਗਨੋਰ ਕੀਤਾ। ਉਹ ਉੱਥੋਂ ਚਲੀ ਗਈ, ਲੰਘ ਗਈ। ਉਸ ਤੋਂ ਕੁਛ ਦਿਨ ਬਾਅਦ ਕੀ ਹੋਇਆ ਕਿ ਇੱਕ ਮਹਿਫਿਲ ਦੇ ਵਿੱਚ ਸਾਰੇ ਇਕੱਠੇ ਹੋਏ ਸੀਗੇ, ਉਹ ਪਰਿਵਾਰ ਵੀ ਸੀਗਾ, ਤਾਂ ਉੱਥੇ ਗੱਲ ਛਿੜ ਪਈ ਕਿ ਸਮੁੰਦਰ ਦੇ ਕੰਢੇ ਵੀ ਉਹ ਔਰਤ ਇੱਕ ਹੈਗੀ ਆ, ਉਹ ਉੱਥੇ ਨਾ ਵੀ ਇੱਦਾਂ ਕੁਛ ਚੁੱਕਦੀ ਪਈ ਸੀ। ਇਹਨਾਂ ਨੇ ਆਪਣੀ ਗੱਲ ਸ਼ੇਅਰ ਕੀਤੀ ਅਤੇ ਦੂਜੇ ਪਾਸਿਓਂ ਜਿਹੜੇ ਹੋਰ ਲੋਕ ਸੀਗੇ ਤਾਂ ਉਹਨਾਂ 'ਚੋਂ ਇੱਕ ਨੇ ਦੱਸਿਆ ਵੀ ਉਹ ਇੱਕ ਟੀਚਰ ਆ, ਉੱਥੇ ਨੇੜੇ ਦੇ ਇੱਕ ਸਕੂਲ ਦੇ ਵਿੱਚ ਪੜ੍ਹਾਉਂਦੀ ਆ। ਉਹ ਕੀ ਕਰਦੀ ਆ, ਜਦੋਂ ਵੀ ਉਹਨੂੰ ਟਾਈਮ ਮਿਲਦਾ ਸਮੁੰਦਰ ਦੇ ਕੰਢੇ 'ਤੇ ਆ ਕੇ ਉੱਥੋਂ ਕੱਚ ਚੁੱਕਦੀ ਆ। ਕੱਚ ਚੁੱਕ ਚੁੱਕ ਕੇ ਥੈਲੇ 'ਚ ਪਾਉਣਾ ਸ਼ੁਰੂ ਕਰ ਦਿੰਦੀ ਹੈ ਵੀ ਤਾਂ ਕਿ ਜਿਹੜੇ ਬੱਚੇ ਉੱਥੇ ਖੇਡ ਰਹੇ ਹੁੰਦੇ ਆ ਉਹਨਾਂ 'ਚੋਂ ਕਿਸੇ ਦਾ ਪੈਰ ਜਿਹੜਾ ਉਸ ਕੱਚ 'ਤੇ ਨਾ ਆ ਜਾਏ, ਕਿਸੇ ਨੂੰ ਸੱਟ ਨਾ ਲੱਗ ਜੇ, ਇਸ ਕਰਕੇ ਉਹ ਕੱਚ ਚੁੱਕਦੀ ਆ। ਤਾਂ ਉਹਨਾਂ ਦਾ ਉਹਨਾਂ ਦੀ ਦਿਲਚਸਪੀ ਜਿਹੜੀ ਵੱਧ ਗਈ ਗੱਲ ਨੂੰ ਸੁਣਨ ਦੀ। ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਕੁਛ ਸਮਾਂ ਪਹਿਲੇ ਉਸ ਟੀਚਰ ਦਾ ਇਕਲੌਤਾ ਇੱਕ ਪੁੱਤਰ ਸੀਗਾ, ਉਹ ਸਮੁੰਦਰ ਦੇ ਕੰਢੇ ਖੇਡ ਰਿਹਾ ਸੀਗਾ ਅਤੇ ਉਹਦੇ ਪੈਰ ਦੇ ਵਿੱਚ ਕੱਚ ਚੁੱਭ ਗਿਆ ਸੀਗਾ। ਉਹ ਕੱਚ ਚੁੱਭਣ ਤੋਂ ਬਾਅਦ ਉਹਦੇ ਅੰਦਰ ਜ਼ਹਿਰ ਜਿਹੜਾ ਉਹ ਹੋਰ ਫੈਲਦਾ ਗਿਆ, ਫੈਲਦਾ ਗਿਆ ਅਤੇ ਉਹ ਬਚ ਨਹੀਂ ਸਕਿਆ, ਉਹ ਮਰ ਗਿਆ ਸੀ।
ਸੋ ਉਹਨਾਂ ਨੇ ਸ਼ੱਕ ਕਰਕੇ ਉਹ ਇੱਕ ਪਿਆਰ ਭਰਿਆ ਜਿਹੜਾ ਕੰਮ ਕਰ ਰਹੀ ਸੀ, ਇੱਕ ਮਮਤਾ ਪੂਰਵਕ ਕੰਮ ਜਿਹੜਾ ਕਰ ਰਹੀ ਸੀ ਉਹ ਔਰਤ, ਉਹ ਮਿਸ ਕਰਤਾ, ਕਿਉਂਕਿ ਉਹਨਾਂ ਨੇ ਸ਼ੱਕ ਕੀਤਾ, ਵਿਸ਼ਵਾਸ ਨਹੀਂ ਕੀਤਾ। ਇਸੇ ਤਰ੍ਹਾਂ ਕੀ ਹੁੰਦਾ ਕਿ ਕਈ ਵਾਰ ਆਪਾਂ ਜਦੋਂ ਕਿਸੇ ਵਿਅਕਤੀ ਨੂੰ ਦੇਖਦੇ ਹਾਂ, ਆਪਾਂ ਪਹਿਲਾਂ ਹੀ ਇੱਕ ਰਾਏ ਬਣਾ ਲੈਂਦੇ ਹਾਂ ਉਹਦੇ ਬਾਰੇ, ਇੱਕ ਕਹਾਣੀ ਬਣਾ ਲੈਂਦੇ ਹਾਂ ਵੀ ਉਸ ਸ਼ਕਲ ਦਾ ਆਪਾਂ ਬੰਦਾ ਪਹਿਲਾਂ ਵੀ ਦੇਖਿਆ ਹੁੰਦਾ, ਤਾਂ ਆਪਾਂ ਨੂੰ ਪਹਿਲਾਂ ਹੀ ਲੱਗਦਾ ਵੀ ਇਹ ਉੱਦਾਂ ਦਾ ਹੀ ਬੰਦਾ, ਉਸ ਰੰਗ ਰੂਪ ਦਾ, ਉਸ ਕੱਦ ਕਾਠ ਦਾ, ਜਾਂ ਕਹਿ ਲਓ ਵੀ ਉਹ ਕਿਹੜੇ ਸ਼ਹਿਰ ਤੋਂ ਆਇਆ, ਉਹਦੇ ਨਾਲ ਵੀ ਇੱਕ ਕਹਾਣੀ ਬਣ ਜਾਂਦੀ ਹੈ ਵੀ ਯਾਰ ਫਲਾਣੇ ਸ਼ਹਿਰ ਤੋਂ ਆਇਆ, ਉਹ ਫਲਾਣੇ ਸ਼ਹਿਰ ਦੇ ਲੋਕ ਤਾਂ ਇਹੋ ਜਿਹੇ ਹੀ ਹੁੰਦੇ ਆ, ਜਾਂ ਕਿਹੜੇ ਮੁਲਕ ਦਾ ਉਹ, ਉਹ ਕਹਾਣੀ ਇੱਕ ਬਣ ਜਾਂਦੀ ਹੈ। ਸੋ ਆਪਾਂ ਕਿਸੇ ਨੂੰ ਜਦੋਂ ਮਿਲਦੇ ਹਾਂ, ਮਿਲਣ ਤੋਂ ਪਹਿਲਾਂ ਹੀ ਇੱਕ ਰਾਏ ਬਣਾ ਚੁੱਕੇ ਹੁੰਦੇ ਹਾਂ, ਉਹਦੇ ਬਾਰੇ ਇੱਕ ਇਮੇਜ ਬਣਾ ਚੁੱਕੇ ਹੁੰਦੇ ਹਾਂ, ਇੱਕ ਚਸ਼ਮਾ ਲਾ ਚੁੱਕੇ ਹੁੰਦੇ ਹਾਂ ਕਿ ਇਹ ਇਹੋ ਜਿਹਾ ਹੀ ਇਨਸਾਨ ਹੈ, ਅਤੇ ਉਹ ਫਿਰ ਚਸ਼ਮੇ ਦੇ ਥਰੂ ਹੀ ਆਪਾਂ ਉਹਨੂੰ ਦੇਖਦੇ ਹਾਂ। ਸੋ ਚਾਹੀਦਾ ਤਾਂ ਇਹ ਹੈ ਕਿ ਉਹ ਚਸ਼ਮੇ ਨੂੰ ਹਟਾ ਕੇ ਆਪਾਂ ਚਸ਼ਮਾ ਪਹਿਲੀ ਗੱਲ ਕੋਈ ਬਣਾਈਏ ਹੀ ਨਾ, ਉਹ ਬੰਦਾ ਜੋ ਵੀ ਗੱਲਬਾਤ ਕਰਨ ਆਇਆ ਉਹਦੀ ਗੱਲਬਾਤ ਸੁਣੀਏ, ਸੁਣਨ ਤੋਂ ਬਾਅਦ ਆਪਾਂ ਫਿਰ ਆਪਣੀ ਜਿਹੜੀ ਰਾਏ ਬਣਾਉਣੀ ਹੈ ਉਹ ਬਣਾਈਏ। ਸੋ ਇੱਕ ਪ੍ਰੀ ਜਿਹੜੀ ਰਾਏ ਬਣ ਜਾਂਦੀ ਹੈ ਉਹ ਨਾ ਬਣਾਈਏ। ਸੋ ਸ਼ੱਕ ਕਰਨ ਦੀ ਬਜਾਏ ਥੋੜ੍ਹਾ ਵਿਸ਼ਵਾਸ ਕਰਕੇ ਪਹਿਲਾਂ ਉਹਦੀ ਗੱਲ ਸੁਣ ਕੇ ਫਿਰ ਆਪਾਂ ਆਪਣੇ ਫੈਸਲੇ ਲਈਏ। ਸੋ ਜ਼ਿੰਦਗੀ ਜ਼ਿੰਦਾਬਾਦ ਹੈ ਜੀ, ਖੁਸ਼ ਰਹੋ, ਆਬਾਦ ਰਹੋ। Love you all, wish you health and happiness.